ਤੁਸੀਂ ਦੇਖ ਰਹੇ ਹੋ Pulaangh। ਅੱਜ ਸਾਂਝ ਪਵਾਵਾਂਗੇ ਤੁਹਾਡੀ ਦੋ ਖੇਤਰ ਦੀਆਂ ਵੱਡੀਆਂ ਗੱਲਾਂ, ਜਿਹੜੀਆਂ ਆਪਾਂ ਰੋਜ਼ ਵੀ ਦੋਨਾਂ ਖੇਤਰਾਂ ਤੇ ਗੱਲ ਕਰਦੇ ਹਾਂ, ਕਿਸਾਨੀ ਅਤੇ ਪੰਥ। ਕਿਸਾਨਾਂ ਦੇ ਮਾਮਲੇ 'ਚ ਦੋ ਵੱਡੀਆਂ ਮਹਾਪੰਚਾਇਤਾਂ ਹੋਈਆਂ, ਇੱਕ ਐਸਕੇਐਮ ਦੇ ਵੱਲੋਂ ਟੋਹਾਣੇ ਦੇ ਵਿੱਚ, ਦੂਜੀ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਚਾਲੀ ਦਿਨ ਹੋ ਗਏ ਨੇ, ਉਸ ਦੇ ਮੁਤਾਬਕ ਦੋ ਫੋਰਮ ਜਿਹੜੇ ਨੇ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਫੋਰਮ ਵੱਲੋਂ ਖਨੌਰੀ ਦੇ ਵਿੱਚ। ਦੋਨਾਂ ਮਹਾਪੰਚਾਇਤਾਂ ਦੇ ਵਿੱਚ ਕੀ ਹੋਇਆ, ਕੀ ਸੱਦੇ ਦਿੱਤੇ ਗਏ, ਅਗਲੀ ਰਣਨੀਤੀ ਕੋਈ ਐਲਾਨੀ ਗਈ ਜਾਂ ਕੀ ਸੰਕੇਤ ਮਿਲੇ ਨੇ। ਦੂਸਰੀ ਗੱਲ, ਇੱਕ ਗੱਲ ਗੁਰਪਤਵੰਤ ਸਿੰਘ ਪੰਨੂ, ਜਿਨ੍ਹਾਂ ਦਾ ਨਾਂ ਲਗਾਤਾਰ ਆਉਂਦਾ ਹੈ, ਉਹਨਾਂ ਦਾ ਨਾਂ ਇਸ ਰੂਪ ਦੇ ਵਿੱਚ ਵੀ ਆਉਂਦਾ ਕਿ ਅਮਰੀਕਾ ਤੇ ਭਾਰਤ ਦੇ ਰਿਸ਼ਤਿਆਂ ਦੇ ਮਾਮਲੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਉਹਨਾਂ ਤੇ ਹਮਲਾ ਕਰਨ ਦੀ ਗੱਲ ਆ ਰਹੀ ਸੀ, ਪਰ ਤਾਜ਼ਾ ਖਬਰ ਇਹ ਹੈ ਕਿ ਗੁਰਪਤਵੰਤ ਸਿੰਘ ਪੰਨੂ ਤੇ ਉਹਨਾਂ ਦੀ ਜਥੇਬੰਦੀ ਸਿੱਖਸ ਫਾਰ ਜਸਟਿਸ, ਉਹਨਾਂ ਤੇ ਪੰਜ ਸਾਲ ਤੱਕ ਹੋਰ ਗੈਰ ਕਾਨੂੰਨੀ ਜਥੇਬੰਦੀ ਕਹਿ ਕਰਾਰ ਦੇ ਕੇ ਬੈਨ ਜਿਹੜਾ ਲੱਗਿਆ, ਰੋਕ ਜਿਹੜੀ ਲੱਗੀ ਹੈ, ਉਹਨੂੰ ਵਧਾਉਣ ਤੇ ਮੋਹਰ ਲੱਗ ਗਈ ਹੈ। ਕਿਹਦੀ ਲੱਗ ਗਈ ਹੈ? ਸਰਕਾਰ ਨੇ ਤਾਂ ਜੁਲਾਈ ਚ ਲਾਤੀ ਸੀ ਤੇ ਇਹ ਮੋਹਰ ਲਾ ਦਿੱਤੀ ਹੈ ਉਸ ਟ੍ਰਿਬਿਊਨਲ ਨੇ, ਜਿਹੜਾ ਦਿੱਲੀ ਹਾਈ ਕੋਰਟ ਦੇ ਇੱਕ ਜੱਜ ਸਾਹਿਬਾਨ ਦੀ ਅਗਵਾਈ ਦੇ ਵਿੱਚ ਟ੍ਰਿਬਿਊਨਲ ਬਣਾਇਆ ਜਾਂਦਾ ਕਿ ਵਾਕਈ ਇੱਕ ਸਬੂਤ ਹੈਗੇ ਨੇ ਜਾਂ ਨਹੀਂ, ਉਹਨਾਂ ਨੇ ਮੋਹਰ ਲਾਤੀ ਹੈ, ਅਗਲੇ ਪੰਜ ਸਾਲ ਤੱਕ ਉਹ ਬੈਨ ਰਹਿਣਗੇ ਭਾਰਤ ਦੇ ਵਿੱਚ ਤੇ ਉਹ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਦੱਸੇ ਜਾਂਦੇ। ਤੇ ਇਹਦੇ ਨਾਲ ਮਾਘੀ ਦੇ ਮੇਲੇ ਤੇ ਲਗਾਤਾਰ ਦੋ ਸ਼ਕਤੀ ਪ੍ਰਦਰਸ਼ਨਾਂ ਦੀ ਸੰਭਾਵਨਾ ਹੈ। ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਗਰੁੱਪ ਆਪਣੀ ਕਾਨਫਰੰਸ ਕਰ ਰਿਹਾ, ਉਹ ਰੀਲਾਂਚ ਹੋ ਰਿਹਾ ਹੈ ਜਾਂ ਜੋ ਵੀ ਜਿਸ ਤਰੀਕੇ ਦੀ ਵੀ ਕਾਨਫਰੰਸ ਕਰ ਰਿਹਾ, ਉੱਥੋਂ ਆਪਣੀ ਐਕਟੀਵਿਟੀ, ਜਨਤਕ ਐਕਟੀਵਿਟੀ ਸ਼ੁਰੂ ਕਰ ਰਿਹਾ। ਦੂਸਰੀ ਜਿਹੜੀ amritpal singh ਉਹਨਾਂ ਦੇ ਪਿਤਾ ਜੀ ਤੇ ਸਰਬਜੀਤ ਸਿੰਘ ਐਮਪੀ ਜਿਹੜੇ ਫਰੀਦਕੋਟ ਤੋਂ ਨੇ, ਉਹ ਤੇ ਬੀਬੀ ਪਰਮਜੀਤ ਕੌਰ ਖਾਲੜਾ ਮਿਲ ਕੇ ਇੱਕ ਉੱਥੇ ਐਲਾਨ ਕਰਨ ਵਾਲੇ ਨੇ ਇੱਕ ਕਮੇਟੀ ਦਾ, ਜਿਹੜੀ ਕਮੇਟੀ ਪਾਰਟੀ ਦੀ ਉਸਾਰੀ ਲਈ ਕੰਮ ਕਰੇਗੀ। ਬਤੌਰ ਸਰਬਜੀਤ ਸਿੰਘ ਉਹ ਪਾਰਟੀ ਦਾ ਨਾਮ ਵੀ ਉਹਨਾਂ ਨੇ ਰੱਖ ਲਿਆ ਤੇ ਉਹਦਾ ਪ੍ਰਧਾਨ ਕੌਣ ਹੋਏਗਾ, ਕਿਵੇਂ ਚੱਲੇਗੀ, ਗੱਲ ਇਹਦੇ ਤੇ ਨਹੀਂ ਕਰਦੇ। ਤੇ ਗੱਲ ਇਹਦੇ ਤੇ ਵੀ ਕਰਦੇ ਆ ਕਿ ਪੰਜਾਬ ਦੀ ਸਰਕਾਰ ਆਖਰ ਖੇਤੀਬਾੜੀ ਦੇ ਮਾਮਲੇ ਦੇ ਵਿੱਚ ਥੋੜ੍ਹੀ ਜਿਹੀ ਐਕਟਿਵ ਹੋਈ ਹੈ। ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇੱਕ ਹੋਰ ਚਿੱਠੀ ਵੀ ਲਿਖ ਦਿੱਤੀ ਹੈ, ਜਿਹੜੀ ਚਿੱਠੀ ਇਸ ਸੂਬਾ ਸਰਕਾਰਾਂ ਨੂੰ ਭੇਜੀ ਗਈ ਸੀ ਗਵਰਨਮੈਂਟ ਆਫ ਇੰਡੀਆ ਵੱਲੋਂ ਖੇਤੀ ਮਾਰਕੀਟਿੰਗ ਦੀ ਨੀਤੀ ਬਣਾਉਣ ਦੇ ਬਾਰੇ, ਉਹਦੇ ਖਿਲਾਫ ਚਿੱਠੀ ਓਪਨਲੀ ਚੀਫ ਮਿਨਿਸਟਰ ਕਹਿ ਚੁੱਕੇ ਨੇ, ਖੁੱਡੀਆਂ ਆਪ ਕਹਿ ਚੁੱਕੇ ਨੇ, ਸਟੇਕ ਹੋਲਡਰਾਂ ਨਾਲ ਗੱਲਬਾਤ ਹੋਈ ਹੈ, ਕਿਹਾ ਹੁਣ ਪਤਾ ਲੱਗਿਆ ਕਿ ਚਿੱਠੀ ਚਲੀ ਗਈ ਹੈ ਕੇਂਦਰ ਸਰਕਾਰ ਨੂੰ ਇਸ ਸਾਰੇ ਮਾਮਲੇ ਦੇ ਵਿੱਚ। ਔਰ ਇਹਦੇ ਨਾਲ ਦੀ ਨਾਲ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਨਾਲ ਵਰਚੁਅਲ ਮੀਟਿੰਗ ਸੀ ਖੇਤੀ ਦੇ ਮੁੱਦੇ ਦੇ ਉੱਤੇ, ਔਰ ਕਿਹਾ ਜਾਂਦਾ ਹੈ ਕਿ ਖੁੱਡੀਆਂ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਆਪ ਹੀ ਕਿਹਾ ਕਿ ਹਾਂ, ਕੇਂਦਰ ਸਰਕਾਰ ਨੂੰ ਕਿਹਾ ਗਿਆ ਕਿ ਤੁਹਾਡਾ ਨਜ਼ਰੀਆ ਬਦਲ ਗਿਆ ਪਹਿਲਾਂ ਦੇ ਨਾਲੋਂ, ਤੁਹਾਨੂੰ ਗੱਲ ਕਰਨੀ ਚਾਹੀਦੀ ਹੈ ਔਰ ਇਹ ਤੁਹਾਡੇ ਨਾਲ ਸੰਬੰਧਿਤ ਮਾਮਲਾ ਹੈ ਤੇ ਇਹ ਹੋਰ ਜ਼ਿਆਦਾ ਇਹਦਾ ਨੁਕਸਾਨ ਨਾ ਹੋਵੇ, ਤੁਹਾਨੂੰ ਡੱਲੇਵਾਲ ਉਹਨਾਂ ਨਾਲ ਜਾਂ ਉਹਨਾਂ ਦੇ ਕਿਸਾਨ ਆਗੂਆਂ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਇਹ ਮੰਗ ਕੀਤੀ ਹੈ ਗੁਰਮੀਤ ਸਿੰਘ ਖੁੱਡੀਆਂ ਨੇ ਆਨਲਾਈਨ ਜਿਹੜੀ ਮੀਟਿੰਗ ਹੋ ਰਹੀ ਸੀ ਉਸ ਸਾਰੇ ਮਾਮਲੇ ਦੇ ਵਿੱਚ। ਤੇ ਹੁਣ ਗੱਲ ਸ਼ੁਰੂ ਕਰਦੇ ਹਾਂ ਇੱਕ ਕੰਟਰੋਵਰਸੀ ਦੀ, ਜਿਹੜੀ ਟੋਹਾਣੇ ਦੇ ਵਿੱਚ ਰੈਲੀ ਹੋਈ, ਮਹਾਪੰਚਾਇਤ ਹੋਈ ਹੈ ਐਸਕੇਐਮ ਵੱਲੋਂ। ਉਸ ਮਹਾਪੰਚਾਇਤ 'ਚ ਬਾਕੀ ਇਕੱਠ ਦੋਨਾਂ ਮਹਾਪੰਚਾਇਤਾਂ 'ਚ ਕਾਫੀ ਜ਼ਿਆਦਾ ਸੀ, ਭਰਵਾਂ ਇਕੱਠ ਸੀ ਕਿਸਾਨੀ ਦਾ, ਪਰ ਉਸ ਮਹਾ ਪੰਚਾਇਤ ਦੇ ਵਿੱਚ ਕੁਝ ਮੇਨ ਆਗੂਆਂ ਦੇ ਚਿਹਰੇ ਨਹੀਂ ਦੇਖੇ। ਬਲਵੀਰ ਸਿੰਘ ਰਾਜੇਵਾਲ ਕਿਹਾ ਜਾਂਦਾ ਸਿਹਤ ਢਿੱਲੀ ਹੋਣ ਕਰਕੇ ਨਹੀਂ ਦੇਖੇ, ਹਰਿੰਦਰ ਸਿੰਘ ਲੱਖੋਵਾਲ ਔਰ ਹਰਮੀਤ ਕਾਦੀਆਂ ਵੀ ਨਹੀਂ ਦਿਖੇ ਕਿਸੇ ਹੋਰ ਕੰਮਕਾਜ ਦੇ ਵਿੱਚ। ਹਾਲਾਂਕਿ ਇਹ ਨਹੀਂ ਕੋਈ ਪਤਾ ਲੱਗਿਆ ਵੀ ਉਹ ਕਿਸੇ ਇਸ ਵਜ੍ਹਾ ਕਰਕੇ ਨਹੀਂ ਗਏ, ਕੋਈ ਨਾਰਾਜ਼ਗੀ ਜਾਂ ਕੁਛ, ਪਰ ਉੱਥੇ ਜਿਹੜੇ ਸੱਦੇ ਦਿੱਤੇ ਗਏ ਜੋਗਿੰਦਰ ਸਿੰਘ ਉਗਰਾਹਾਂ ਨੇ, ਰਮਿੰਦਰ ਸਿੰਘ ਪਟਿਆਲਾ ਜਾਂ ਇਹ ਜਿਹੜੇ ਬੋਲਦੇ ਰਹੇ, ਇਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਮਹਾ ਇਹ ਮਹਾਪੰਚਾਇਤ ਹੈ ਇਹ ਉਸ ਪਾਲਿਸੀ ਨੂੰ ਜਿਹੜੀ ਚੋਰ ਮੋਰੀ ਰਾਹੀਂ ਪੁਰਾਣੇ ਬਿੱਲ ਲਿਆਂਦੇ ਜਾ ਰਹੇ ਨੇ, ਜਿਹੜੇ ਵਾਪਸ ਕਰਾਏ ਸੀ ਵੱਡੇ ਕਿਸਾਨ ਅੰਦੋਲਨ ਦੇ ਦੌਰਾਨ, ਉਸ ਪਾਲਿਸੀ ਦੇ ਖਿਲਾਫ ਹੈ। ਉਸ ਪਾਲਿਸੀ ਨੂੰ ਹੁਣ ਰਾਜਾਂ ਦੇ ਤਰੀਕੇ ਦੇ ਨਾਲ ਕਿਸਾਨਾਂ ਤੇ ਠੋਸਿਆ ਜਾ ਰਿਹਾ ਔਰ ਇਹਦੇ ਤੇ ਇੱਕ ਵੱਡਾ ਅੰਦੋਲਨ ਹੋਰ ਇਕੱਠਾ ਕਰਕੇ ਜ਼ਰੂਰਤ ਹੈ। ਸਮੁੱਚਾ ਕਿਸਾਨ ਅੰਦੋਲਨ ਇੱਕ ਹੋਣਾ ਚਾਹੀਦਾ ਔਰ ਉਹ ਨਾਲ ਦੀ ਨਾਲ ਉਹ ਇਹ ਕਹਿੰਦੇ ਨੇ ਸਾਡੀ ਲੜਾਈ ਇਸੇ ਲਈ ਵੀ ਹੈ ਕਿ ਜਿਹੜੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਮਰਨ ਵਰਤ ਨੂੰ ਚਾਲੀ ਦਿਨ ਹੋ ਗਏ ਤੇ ਇੱਧਰ ਉਹਨਾਂ ਨੇ ਦਿੱਲੀ ਜਾਣ ਦੇ ਲਈ ਵੀ ਜਥੇ ਭੇਜੇ ਸੀ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਇਹ ਜਿਹੜਾ ਤਸ਼ੱਦਦ ਹੈ, ਇਹ ਜਿਹੜਾ ਗਵਰਨਮੈਂਟ ਆਫ ਇੰਡੀਆ ਜਾਂ ਹਰਿਆਣਾ ਸਰਕਾਰ ਮਿਲ ਕੇ ਇੱਕ ਸ਼ਾਂਤਮਈ ਅੰਦੋਲਨ ਨੂੰ ਵੀ ਰਾਹ ਨਹੀਂ ਦੇ ਰਹੀ, ਇਹਦੇ ਖਿਲਾਫ ਵੀ ਆਵਾਜ਼ ਉਠਾਈ ਹੈ, ਇਹ ਹੈ। ਪਰ ਉਸੇ ਰੈਲੀ ਦੇ ਵਿੱਚ ਉਹਦੀ ਸਾਈਡ ਲਾਈਨ ਦੇ ਵਿੱਚ ਇੱਕ ਟੀਵੀ ਚੈਨਲ ਦੇ ਨਾਲ ਗੱਲਬਾਤ ਕਰਦੇ, ਪਰ ਨਿੱਜੀ ਚੈਨਲ ਦੇ ਨਾਲ ਰਾਕੇਸ਼ ਟਿਕੈਤ ਇੱਕ ਹੋਰ ਤਰ੍ਹਾਂ ਦੀ ਕੰਟਰੋਵਰਸੀ ਖੜੀ ਕਰਦੇ ਨੇ, ਜਿਹਦੇ ਨਾਲ ਕੀ ਐਸਕੇਐਮ ਸਹਿਮਤ ਹੈ ਜਾਂ ਨਹੀਂ ਹੈ, ਇਹ ਸਵਾਲ ਖੜਾ ਹੋ ਜਾਂਦਾ। ਰਾਕੇਸ਼ ਟਿਕੈਤ ਨੇ ਕਿਹਾ ਕਿ ਇਹ ਜਿਹੜਾ ਮੋਰਚਾ ਹੈ ਦੋ ਬਾਰਡਰਾਂ ਤੇ ਚੱਲ ਰਿਹਾ, ਇਹ ਮੋਰਚਾ ਅਜੇ ਨਹੀਂ ਜਾਣਾ, ਇਹ ਮੋਰਚਾ ਜਦੋਂ ਤੇਰਾਂ ਚੌਦਾਂ ਮਹੀਨੇ ਹੋ ਜਾਣਗੇ ਉਦੋਂ ਚਲਿਆ ਜਾਣਾ। ਜ਼ਰੂਰੀ ਨਹੀਂ ਪ੍ਰਾਪਤੀ ਕਰਕੇ ਚਲਾ ਜਾਵੇ, ਪਰ ਇਹ ਕੇਂਦਰ ਸਰਕਾਰ ਦੀ ਚਾਹਤ ਹੈ, ਕਿਉਂਕਿ ਇਹ ਮੋਰਚਾ ਉਹਨਾਂ ਨੇ ਇਹ ਸੰਕੇਤ ਦਿੱਤਾ ਆਪ ਬੋਲ ਕੇ ਕਿ ਇਹ ਸਰਕਾਰੀ ਸੈਟਅਪ ਦੇ ਵਿੱਚ ਲਗਾਇਆ ਗਿਆ ਮੋਰਚਾ ਤੇ ਇਹ ਮੋਰਚਾ ਇਸ ਤਰੀਕੇ ਦੇ ਨਾਲ ਹੀ ਜੀ ਚੱਲੇਗਾ ਔਰ ਇਸ ਲਈ ਇਸੇ ਕਰਕੇ ਮੋਰਚਾ ਲੱਗਿਆ ਬਿਨਾਂ ਸਲਾਹ ਮਸ਼ਵਰੇ ਬਾਕੀਆਂ ਤੋਂ, ਤੇ ਇਹਦੇ ਤੇ ਉਹਨਾਂ ਨੇ ਇੱਕ ਲੈਵਲ ਦਾ ਅਟੈਕ ਕੀਤਾ ਉਸ ਪੱਧਰ ਦੇ।
ਹਾਲਾਂਕਿ ਇਸੇ ਗੱਲ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਨਿੱਜੀ ਬਿਆਨ ਹੋ ਸਕਦਾ ਰਾਕੇਸ਼ ਟਿਕੈਤ ਦਾ, ਇਹ ਐਸਕੇਐਮ ਦਾ ਬਿਆਨ ਨਹੀਂ ਹੈ, ਇਹ ਬਾਕੀ ਨਹੀਂ। ਐਸਕੇਐਮ ਹਮੇਸ਼ਾ ਕਿਸਾਨ ਅੰਦੋਲਨ ਦੀ ਇਕਰੂਪਤਾ ਤੇ ਇਕਸੁਰਤਾ ਦੀ ਗੱਲ ਕਰਦੀ ਹੈ। ਜਿਹੜਾ ਵੀ ਕੋਈ ਸੱਜਣ ਕਿਸਾਨਾਂ 'ਚ ਫੁੱਟ ਪਾਉਣਾ ਚਾਹੁੰਦਾ ਕਿਸੇ ਵੀ ਤਰੀਕੇ ਦੇ ਨਾਲ, ਉਹ ਕਿਸਾਨ ਐਸਕੇਐਮ ਦੀ ਪਾਲਿਸੀ ਦਾ ਹਿੱਸਾ ਨਹੀਂ ਹੈ, ਨਿੱਜੀ ਬਿਆਨ ਹੋ ਸਕਦਾ ਹੈ ਰਾਕੇਸ਼ ਟਿਕੈਤ। ਆਮ ਤੌਰ ਤੇ ਰਾਕੇਸ਼ ਟਿਕੈਤ ਪੰਜਾਬ ਹਰਿਆਣੇ 'ਚ ਆ ਕੇ ਬੋਲਦੇ ਸੁਣੇ ਜਾਂਦੇ ਨੇ। ਯੂਪੀ ਦੇ ਵਿੱਚ ਕੋਈ ਵੱਡਾ ਅੰਦੋਲਨ ਅਜੇ ਦਿਖਾਈ ਨਹੀਂ ਦਿੰਦਾ ਉਸ ਪੱਧਰ ਦੇ ਉੱਤੇ, ਤਾਂ ਉੱਥੇ ਪ੍ਰਤੀਕਿਰਿਆ ਦੂਜਿਆਂ ਨੇ ਕੀ ਦੇਣੀ ਹੈ ਉਹ ਤੋਂ ਬਾਅਦ ਪਤਾ। ਹੁਣ ਸਵਾਲ ਆਉਂਦਾ ਹੈ, ਉਹਨਾਂ ਨੇ ਇਹ ਕਿਹਾ ਅੱਗੇ ਫਿਲਹਾਲ ਕਿ ਛੇ ਤਰੀਕ ਨੂੰ ਇੱਕ ਮੀਟਿੰਗ ਕੀਤੀ ਜਾਏਗੀ ਪੰਜਾਬ ਦੀਆਂ ਜਥੇਬੰਦੀਆਂ ਦੀ ਐਸਕੇਐਮ ਨਾਲ ਸੰਬੰਧਿਤ, ਤੇ ਨੌ ਨੂੰ ਪਹਿਲਾਂ ਹੀ ਜਿਹੜੀ ਐਲਾਨੀ ਹੋਈ ਮੋਗੇ ਦੇ ਵਿੱਚ ਰੈਲੀ ਹੈ, ਵੱਡੀ ਮਹਾਪੰਚਾਇਤ ਹੈ ਜਿਹਨੂੰ ਅੱਜ ਕੱਲ੍ਹ ਕਿਹਾ ਜਾਂਦਾ ਸ਼ਬਦ ਦੇ ਤੌਰ ਦੇ ਉੱਤੇ, ਉਹਦੇ ਵਿੱਚ ਪਹਿਲਾਂ ਐਲਾਨੇ ਮੁਤਾਬਕ ਹੀ ਕਿ ਵਾਹਗਾ ਬਾਰਡਰ ਸਮੇਤ ਬਾਰਡਰ ਖੋਲ੍ਹਣ ਦੀ ਗੱਲ, ਪਲੱਸ ਆਹ ਗੱਲਾਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਨੇ ਕਿ ਤੁਸੀਂ ਹੱਕ ਵੀ ਨਹੀਂ ਦਿੰਦੇ ਭਾਵੇਂ ਸਾਡੇ ਨਾਲੋਂ ਅਲੱਗ ਨੇ ਉਹ, ਉਹਨਾਂ ਨੂੰ ਜੇ ਉਹ ਦਿੱਲੀ ਜਾ ਕੇ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਸੀ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਮੌਕਾ, ਬਾਕੀ ਦੀਆਂ ਚੀਜ਼ਾਂ ਹੋਰ। ਹਾਂ, ਜਗਜੀਤ ਸਿੰਘ ਡੱਲੇਵਾਲ ਦੇ ਮਰਨ ਮਤ ਦੇ ਮਾਮਲੇ ਦੇ ਵਿੱਚ ਉਹ ਵੱਖਰੇ ਨੇ। ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਜਥੇਬੰਦੀ ਦੇ ਫੈਸਲੇ ਨੇ, ਉਹਨਾਂ ਨੇ ਕਿਹੋ ਜਿਹਾ ਐਕਸ਼ਨ ਲੈਣਾ ਕਿਹੋ ਜਿਹਾ ਨਹੀਂ ਲੈਣਾ, ਇਹਦੇ 'ਚ ਉਹ ਦਖਲ ਨਹੀਂ ਦੇਣਗੇ। ਪਰ ਜਿੱਥੇ ਕਿਤੇ ਸਰਕਾਰ ਨਹੀਂ ਸੁਣਵਾਈ ਕਰਦੀ, ਜਿੱਥੇ ਕਿਤੇ ਸਰਕਾਰ ਤਸ਼ੱਦਦ ਤੇ ਆਉਂਦੀ ਹੈ, ਉੱਥੇ ਜ਼ਰੂਰ ਉਹ ਸਪੋਰਟ 'ਚ ਗੱਲ ਕਰਨਗੇ। ਹੁਣ ਖਨੌਰੀ ਦਾ ਇੱਕ ਇਕੱਠ ਹੈ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਬਾਰ-ਬਾਰ ਬੋਲ ਕੇ ਵੀ ਆਪ ਵੀ ਤੇ ਦੋ ਫੋਰਮਾਂ ਨੇ ਇਕੱਠ ਕੀਤਾ, ਇਹ ਬੋਲ ਕੇ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਸਾਰੇ ਦੇਸ਼ ਵਾਸੀਆਂ ਨੂੰ, ਤੇ ਇਸ ਲਈ ਇਹ ਇਕੱਠ ਦੇ ਵਿੱਚ ਆਓ, ਚੰਗਾ ਭਰਵਾਂ ਇਕੱਠ। ਤੇ ਉਸ ਇਕੱਠ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੇ ਜਿਹਨੂੰ ਚੱਕ ਕੇ ਲਿਜਾਇਆ ਜਾਂਦਾ, ਔਰ ਨਾਲ ਦੀ ਨਾਲ ਉਦੋਂ ਪਹਿਲਾਂ ਇਹ ਗੱਲ ਉਹਨਾਂ ਨੇ ਪ੍ਰਵਾਨ ਵੀ ਕੀਤੀ, ਉਦੋਂ ਪਹਿਲਾਂ ਈ ਸੀ ਜੀ ਕੀਤੀ ਗਈ ਹੈ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਕਿ ਸ਼ਿਫਟ ਕਰਨ ਤੋਂ ਪਹਿਲਾਂ ਠੰਡ ਵੀ ਹੈ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੁੰਦਾ ਕਿ ਉਹ ਜਾਂ ਮੈਡੀਕਲੀ ਵੀ ਕਿ ਉੱਥੋਂ ਸ਼ਿਫਟ ਕਰਨਾ ਕਿੰਨਾ ਔਖਾ ਹੁੰਦਾ, ਉਸ ਸਟੇਜ ਤੱਕ ਲਿਜਾਣਾ ਕਿੰਨਾ ਕੁ ਔਖਾ ਹੈ। ਈ ਸੀ ਜੀ ਕੀਤੀ ਗਈ ਹੈ, ਈ ਸੀ ਜੀ ਦੀ ਰਿਪੋਰਟ ਜੋ ਆਈ ਹੈ ਉਹ ਕਹਿੰਦੇ ਉਹ ਨਾਰਮਲ ਆਈ ਸੀ ਈ ਸੀ ਜੀ ਦੀ ਤਾਂ, ਪਰ ਠੰਡ ਦੀ ਵਜ੍ਹਾ ਦੇ ਨਾਲ ਹੋਰ ਅਸਰ ਜਿਹੜਾ ਸਰੀਰ ਤੇ, ਕਿਉਂਕਿ ਜੋ ਕਮਜ਼ੋਰੀ ਆਉਂਦੀ ਹੈ ਉਹਦਾ ਅਸਰ ਹੋਰ ਤਰੀਕਿਆਂ ਦਾ ਪੈ ਰਿਹਾ। ਡੱਲੇਵਾਲ ਉੱਥੇ ਗਏ ਨੇ, ਡੱਲੇਵਾਲ ਉਹਨਾਂ ਨੇ ਬਾਅਦ ਦੇ ਵਿੱਚ ਤਾਂ ਕਿਹਾ ਗਿਆ ਜਥੇਬੰਦੀ ਵੱਲੋਂ ਕਿ ਉਹਨਾਂ ਦੀ ਸਿਹਤ ਤੇ ਦੁਬਾਰਾ ਬੁਰਾ ਅਸਰ ਪਿਆ। ਡੱਲੇਵਾਲ ਇਹ ਕਹਿੰਦੇ ਵੀ ਸੁਣੇ ਗਏ ਜਦੋਂ ਬੋਲ ਰਹੇ ਸੀ, ਵਿੱਚੋਂ ਇੱਕ ਸੱਜਣ ਥੋੜਾ ਜਿਹਾ ਰੋਕਣ ਦੀ ਟਰਾਈ ਕਰ ਰਹੇ ਸੀ, ਉਹ ਕਹਿੰਦਾ ਕੋਈ ਗੱਲ ਨਹੀਂ, ਬਲੱਡ ਪ੍ਰੈਸ਼ਰ ਵੱਧ ਜਾਊਗਾ, ਕੋਈ ਫਰਕ ਨਹੀਂ ਪੈਂਦਾ ਮੈਨੂੰ ਬੋਲਣ ਦੇ। ਤੇ ਉਹਨਾਂ ਨੇ ਆਪਣੀ ਹਿੰਦੀ ਦੇ ਵਿੱਚ, ਜਿਵੇਂ ਕਿ ਉਹ ਪਿਛਲੇ ਕਾਫੀ ਦਿਨਾਂ ਤੋਂ ਕਰ ਰਹੇ ਨੇ, ਸ਼ਾਇਦ ਉਹ ਹਿੰਦੀ ਇਸੇ ਕਰਕੇ ਬੋਲ ਰਹੇ ਨੇ ਕਿ ਦੇਸ਼ ਦੇ ਦੂਜੇ ਸੂਬਿਆਂ ਨੂੰ ਉਹ ਇੱਕ ਮੈਸੇਜ ਦੇਣਾ ਚਾਹੁੰਦੇ ਨੇ। ਇਸੇ ਤਰੀਕੇ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਨੇ ਕਿ ਅਸੀਂ ਜਿਹੜੀਆਂ ਲੜਾਈਆਂ ਲੜ ਰਹੇ ਹਾਂ ਇਹ ਤੁਹਾਡਾ ਵੀ ਹੈ, ਤੁਹਾਡੇ ਕਰਕੇ ਹੀ ਲੜ ਰਹੇ ਹਾਂ। ਨਾਲ ਇੱਕੋ ਬੈਨਰ ਹੀ ਬਣਾ ਰਹੇ ਸੀ ਕਿ ਸਾਨੂੰ ਕਿਹਾ ਗਿਆ ਸੀ ਕਿ ਪੰਜਾਬ ਵਾਲੇ ਆਪਣੀ ਗੱਲ ਮੰਗਾਂ ਬਣਾ ਕੇ ਚੱਲੇ, ਸਾਡੇ ਵਾਲੀਆਂ ਰਹਿ ਗਈਆਂ, ਅਸੀਂ ਵਾਅਦਾ ਕਰਕੇ ਆਏ ਸੀ ਤੁਹਾਡੇ ਵਾਲੀਆਂ ਨੇ ਵੀ ਲੜਾਂਗੇ। ਸ਼ਾਇਦ ਇਸ ਕਰਕੇ ਭਾਸ਼ਾ ਦਾ ਮੈਸੇਜ ਵੀ ਉੱਥੇ ਜਾ ਰਿਹਾ ਪੰਜਾਬੀਆਂ ਦੇ ਉਸ ਇਹਦੀ ਬਜਾਏ। ਉਹਨਾਂ ਨੇ ਇਹ ਕਿਹਾ ਲਗਾਤਾਰ ਆਪਣੇ ਭਾਸ਼ਣ ਦੇ ਵਿੱਚ, ਇੱਕ ਤਾਂ ਇਹ ਗੱਲਾਂ ਕਹੀਆਂ ਕਿ ਤੁਸੀਂ ਆਏ, ਤੁਹਾਡਾ ਧੰਨਵਾਦ। ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਮੈਂ ਪੜ੍ਹ ਲਿਖ ਕੇ ਫੈਸਲਾ ਕੀਤਾ, ਮੈਨੂੰ ਪਤਾ ਹੈ ਟਫ ਹੈ, ਕਠਿਨ ਹੈ, ਔਖਾ ਹੈ, ਪਰ ਔਖਾ ਵੀ ਤਾਂ ਬੈਠ ਕੇ ਤਾਂ ਕੁਝ ਨਹੀਂ ਹੋਣਾ, ਇਹ ਤਾਂ ਸਗੋਂ ਇਹਦੇ ਨਾਲ ਤਾਂ ਹੋਰ ਜ਼ਿਆਦਾ ਲੋੜ ਹੈ ਕੰਮ ਗੱਲ ਕਰਨ ਦੀ। ਤੇ ਮੈਂ ਡਬਲਯੂ ਟੀ ਓ ਬਾਰੇ ਵੀ ਪੜ੍ਹਿਆ ਤੇ ਮੈਂ ਬਾਕੀ ਦੀਆਂ ਨੀਤੀਆਂ ਵੀ ਪੜ੍ਹੀਆਂ ਨੇ ਤੇ ਪੜ੍ਹ ਕੇ ਇੱਕ ਸਮਝ ਬਣਾ ਕੇ ਮੈਂ ਬੈਠਾ। ਨਾਲ ਦੀ ਨਾਲ ਉਹ ਦੂਸਰਾ ਐਂਗਲ ਵੀ ਲੈਂਦੇ ਨੇ ਇਹਦੇ 'ਚ। ਉਹ ਕਹਿੰਦੇ ਨੇ ਮੈਂ ਕੁਝ ਨਹੀਂ ਕਰ ਰਿਹਾ, ਕੋਈ ਕੁਝ ਨਹੀਂ ਕਰ ਰਿਹਾ, ਇਹ ਸਭ ਕੁਝ ਜੋ ਕਰਨ ਕਰਾਉਣ ਆਪੇ ਆਪ ਪਰਮਾਤਮਾ ਕਰਾ ਰਿਹਾ, ਇਹ ਪਰਮਾਤਮਾ ਦੀ ਮਰਜ਼ੀ ਹੈ। ਇਹ ਲਗਭਗ ਇਹੋ ਜਿਹਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ, ਬਿਆਨੀਆ ਸਿਰਜਿਆ ਜਾ ਰਿਹਾ, ਜਾਂ ਅਰਵਿੰਦ ਕੇਜਰੀਵਾਲ ਆਮ ਤੌਰ ਤੇ ਸਿਰਜਦੇ ਨੇ ਕਦੀ ਕਦੀ ਕਿ ਮੇਰਾ ਤਾਂ ਸਾਰਾ ਕੁਝ ਜੋ ਹੋ ਰਿਹਾ ਹੈ ਤਾਂ ਪਰਮਾਤਮਾ ਦੇ ਤਰਫੋਂ ਆ ਰਿਹਾ, ਪਰਮਾਤਮਾ ਕਰਾ ਰਿਹਾ, ਬਾਕੀ ਦੀਆਂ ਚੀਜ਼ਾਂ ਨੇ ਜੋ ਹੋ ਰਹੀਆਂ। ਇਹ ਗੱਲਾਂ ਪਰ ਉਹਨਾਂ ਨੇ ਬੋਲੀਆਂ ਤੇ ਧੰਨਵਾਦ ਵੀ ਉਹਨਾਂ ਦਾ ਕੀਤਾ। ਚਾਲੀ ਦਿਨ ਹੋ ਗਏ ਨੇ, ਕੰਟੀਨਿਊ ਰਹੇਗਾ। ਅਜੇ ਤੱਕ ਗਵਰਨਮੈਂਟ ਆਫ ਇੰਡੀਆ ਨੇ ਕੋਈ ਮੀਟਿੰਗ ਵੀ ਕਾਲ ਨਹੀਂ ਕੀਤੀ, ਬੁਲਾਈ ਕਿ ਗੱਲਬਾਤ ਹੋ ਜੇ, ਔਰ ਗਵਰਨਮੈਂਟ ਆਫ ਇੰਡੀਆ ਦਾ ਲਗਾਤਾਰਤਾ ਦੇ ਵਿੱਚ ਸਟੈਂਡ ਪੁਆਇੰਟ ਅਜੇ ਇਹ ਚੱਲ ਰਿਹਾ, ਬਲਕਿ ਉਸ ਪਾਸੇ ਨੂੰ ਚੱਲ ਰਿਹਾ ਕਿ ਇਹ ਕਾਨੂੰਨੀ ਗਰੰਟੀ ਦਿੱਤੀ ਨਹੀਂ ਜਾ ਸਕਦੀ, ਇਹ ਕਾਨੂੰਨੀ ਗਰੰਟੀ ਦੀ ਕੋਈ ਗੱਲ ਹੀ ਹੈ ਨਹੀਂ। ਨਾਲ ਦੀ ਨਾਲ ਉਹ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਨੇ, ਪਰ ਉਹਨਾਂ ਕਿਸਾਨਾਂ ਨਾਲ ਮੀਟਿੰਗਾਂ ਕਰ ਰਹੇ ਨੇ ਜਿਹੜੇ ਕਿਸਾਨ ਜਦੋਜਹਿਦ ਚ ਨਹੀਂ ਹੈ, ਉਧਰ ਹੋਰਾਂ ਗੱਲਾਂ ਦੇ ਵਿੱਚ ਮਤਲਬ ਆਪਣੇ ਤਰੀਕੇ ਨਾਲ ਸਰਕਾਰ ਤੱਕ ਰਸਾਈ ਕਰਕੇ ਮੰਗਾਂ ਮਨਵਾਉਣ ਦੇ ਮੂਡ 'ਚ ਹੁੰਦੇ ਨੇ। ਹੁਣ ਇਹ ਤੋਂ ਬਾਅਦ ਅਗਲਾ ਕੋਈ ਵੱਡਾ ਐਕਸ਼ਨ ਉੱਥੋਂ ਅਨਾਉਂਸ ਨਹੀਂ ਹੋਇਆ ਫਿਲਹਾਲ, ਕਿ ਅੱਗੇ ਹੋਰ ਕੀ ਸਖਤ ਐਕਸ਼ਨ, ਕੀ ਗੱਲ, ਬਾਕੀ ਦੀਆਂ ਚੀਜ਼ਾਂ ਕੀ ਕੀਤੀਆਂ ਜਾਣਗੀਆਂ ਜੇ ਗਵਰਨਮੈਂਟ ਨਹੀਂ ਮੰਨਦੀ। ਦੂਸਰੇ ਪਾਸੇ ਸੁਪਰੀਮ ਕੋਰਟ ਨੇ ਕਿਹਾ ਹੋਇਆ ਕਿ ਮੈਡੀਕਲੀ ਉਹ ਕਰੋ, ਚੱਕ ਕੇ ਹਸਪਤਾਲ ਭਰਤੀ ਕਰਾਓ। ਪੰਜਾਬ ਦੇ ਚੀਫ ਮਿਨਿਸਟਰ ਨੇ ਇਹਦਾ ਇਨਕਾਰ ਕਰਤਾ ਕਿ ਐ ਨਹੀਂ ਚੱਕੇ ਜਾ ਸਕਦੇ ਕਿਉਂਕਿ ਇੰਨਾ ਜ਼ਿਆਦਾ ਟਕਰਾਅ ਹੋ ਜਾਊਗਾ, ਟਕਰਾਅ ਦੇ ਵਿੱਚ ਜਾ ਕੇ ਜੋ ਕਿ ਜੋ ਮਾਹੌਲ ਵਿਗੜੂਗਾ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਏਗਾ। ਇਹ ਮਾਮਲਾ ਬੇਹੱਦ ਪੇਚੀਦਾ ਹੋ ਗਿਆ। ਇੱਕ ਪਾਸੇ ਮਰਨ ਵਰਤ ਵੱਧਦਾ ਜਾ ਰਿਹਾ, ਕਹਿੰਦੇ ਨੇ ਡੱਲੇਵਾਲ ਉਹਨਾਂ ਦੀ ਸਿਹਤ ਕਮਜ਼ੋਰ ਹੋ ਕੇ ਬੜਾ ਦੁਬਾਰਾ ਜਿੰਨਾ ਨੁਕਸਾਨ ਹੋ ਗਿਆ, ਲਾਸ ਹੋ ਗਿਆ, ਉਹਦਾ ਵਾਪਸ ਕਹਿੰਦੇ ਠੀਕ ਹੋਣ ਵੱਲ ਜੇ ਹੁਣ ਤੋਂ ਵੀ ਸ਼ੁਰੂ ਕੀਤਾ ਜਾਵੇ ਤਾਂ ਵੀ ਓਨਾ ਠੀਕ ਹੋਣਾ ਸੰਭਵ ਨਹੀਂ ਹੈ। ਪਰ ਦੂਜੇ ਪਾਸੇ ਗਵਰਨਮੈਂਟ ਅਡਾਮੈਂਟ ਹੈ, ਨਹੀਂ ਮੰਨ ਰਹੀ ਗੱਲਬਾਤ ਕਰਨ ਦੇ ਲਈ ਵੀ, ਤੇ ਹਾਈ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਚੱਕ ਕੇ ਮੈਡੀਕਲ ਲਾਓ। ਇਹ ਇੱਕ ਹੁਣ ਪੇਚ ਅਜੇ ਲਗਾਤਾਰ ਫਸਿਆ ਹੋਇਆ। ਇਸ ਪੇਚ ਦੇ ਵਿੱਚ ਲਗਾਤਾਰ ਜਿਹੜੀਆਂ ਵੱਡੀਆਂ ਮੰਗਾਂ ਨੇ, ਮੰਗਾਂ ਦਾ ਜ਼ਿਕਰ, ਮੰਗਾਂ ਤੇ ਚਰਚਾ, ਐਕਸ਼ਨ ਪ੍ਰੋਗਰਾਮ ਕੀ ਹੋਣ, ਇਹ ਸਾਰੇ ਅਜੇ ਦੂਜੇ ਪੜਾਅ ਤੇ ਚਲੇ ਗਏ ਨੇ, ਮੇਨ ਪੜਾਅ ਤੇ ਉਹਨਾਂ ਦਾ ਮਰਨ ਵਰਤ ਉਸ ਰੂਪ ਚ ਆ ਰਿਹਾ।
ਇਸ ਖੇਮੇ ਦੇ ਕਈ ਲੀਡਰ ਇਹ ਜ਼ਰੂਰ ਨੇ ਐਸਕੇਐਮ ਤੇ ਵੀ ਇਤਰਾਜ਼ ਕਰ ਰਹੇ ਨੇ, ਬਾਕੀ ਚੀਜ਼ਾਂ ਨੇ, ਉਹ ਕਹਿੰਦੇ ਨੇ ਇੱਥੇ ਤਾਂ ਆਉਂਦੇ ਨਹੀਂ, ਜਿਹੜੇ ਬਾਹਰੋਂ ਹੀ ਕੇਵਲ ਲਿਪ ਸਰਵਿਸ ਕਰਦੇ ਨੇ ਤਾਂ ਉਹਨਾਂ ਨਾਲ ਕੋਈ ਮਤਲਬ ਨਹੀਂ ਬਚਦਾ। ਜਿਹੜਾ ਸ਼ਾਇਦ ਇਹ ਇੱਕ ਲੱਗ ਰਿਹਾ ਸੀ ਕਿ ਡੱਲੇਵਾਲ ਉਹਨਾਂ ਦਾ ਵਰਤ ਜਿਸ ਢੰਗ ਨਾਲ ਅੱਗੇ ਤੋਂ ਅੱਗੇ ਜਾ ਰਿਹਾ, ਇਹਦੇ ਨਾਲ ਬਹੁਤ ਬੜੀ ਸਪੋਰਟ ਵੀ ਮਿਲੂਗੀ ਦੁਨੀਆ ਦੇਸ਼ ਦੇ ਵਿੱਚੋਂ ਤੇ ਪੰਜਾਬ ਚੋਂ ਵੀ, ਤੇ ਦੂਜੀਆਂ ਜਥੇਬੰਦੀਆਂ ਵੀ ਆ ਜਾਣ। ਇਹ ਆਉਣ ਵਾਲੇ ਦਿਨਾਂ ਦੇ ਅਜੇ ਵੀ ਗਰਭ ਦੇ ਵਿੱਚ ਹੈ। ਅੱਜ ਤੋਂ ਮੇਰਾ ਖਿਆਲ ਅੰਦਾਜ਼ਾ ਹੋਣਾ ਚਾਹੀਦਾ ਔਰ ਸਾਰੇ ਗਰੁੱਪਾਂ ਨੂੰ ਕਿੰਨਾ ਕੁ ਜਾ ਸਕਦੇ ਨੇ, ਕਿੰਨਾ ਕੁ ਨਹੀਂ, ਕੀ ਹੋ ਸਕਦਾ ਇਹ ਤੋਂ ਅੱਗੇ, ਕਿਹੋ ਜਿਹੀ ਨੈਰੇਟਿਵ, ਕਿਹੋ ਜਿਹਾ ਬਿਆਨੀਆ ਸਿਰਜਿਆ ਜਾਏਗਾ। ਪਰ ਇਸੇ ਦੌਰਾਨ ਇਸੇ ਦੌਰਾਨ ਗੁਰਮੀਤ ਸਿੰਘ ਖੁੱਡੀਆਂ ਨੇ ਇੱਕ ਤਾਂ ਵੀਹ ਦਸੰਬਰ ਨੂੰ ਮੀਟਿੰਗ ਮਤਲਬ ਚਿੱਠੀ ਲਿਖੀ ਸੀਗੀ ਇਸ ਗੱਲ ਲਈ ਕੇਂਦਰੀ ਮੰਤਰੀ ਨੂੰ ਕਿ ਇਹਦੇ ਤੇ ਗੱਲ ਕਰੋ, ਕਿਉਂਕਿ ਪੰਜਾਬ ਦਾ ਚੀਜ਼ ਉੱਥੇ ਰੁਕਾਵਟ ਪੈ ਰਹੀ ਹੈ ਔਰ ਲਗਾਤਾਰ ਕਿਸਾਨ ਬੈਠੇ ਨੇ ਔਰ ਲਗਾਤਾਰ ਉਹ ਸਾਰੇ ਮਾਮਲੇ ਦਾ ਮਤਲਬ ਜਿਹੜੀ ਮੀਟਿੰਗ ਰੱਖੀ ਗਈ ਸੀ ਉਹ ਮੀਟਿੰਗ ਦਾ ਅਜੇ ਤੱਕ ਕੋਈ ਜਵਾਬ ਤਾਂ ਨਹੀਂ ਆਇਆ। ਔਰ ਮੰਤਰੀ ਸਾਹਿਬ ਕਹਿੰਦੇ ਨੇ ਕਿ ਉੱਥੋਂ ਕੋਈ ਜਵਾਬ ਨਹੀਂ ਆਇਆ, ਪਰ ਇੰਨਾ ਕੁ ਪਤਾ ਜ਼ਰੂਰ ਸ਼ਾਇਦ ਉਹਨਾਂ ਨੂੰ ਲੱਗਿਆ ਕਿ ਉਹ ਚਿੱਠੀ ਖੋਲ੍ਹ ਕੇ ਤਾਂ ਪੜ੍ਹੀ ਗਈ ਹੈ, ਪਰ ਕੇਂਦਰ ਵੱਲੋਂ ਉਹਨਾਂ ਨੂੰ ਜਵਾਬ ਕੋਈ ਨਹੀਂ। ਇਸੇ ਤਰੀਕੇ ਦੇ ਨਾਲ ਇੱਕ ਦੂਸਰੀ ਚਿੱਠੀ ਵੀ ਲਿਖ ਦਿੱਤੀ ਗਈ ਹੈ। ਉਹ ਚਿੱਠੀ ਜਿਹੜੀ ਹੈ ਇਸ ਗੱਲ ਤੇ ਸੀਗੀ ਕਿ ਜਿਹੜੀ ਮਾਰਕੀਟ, ਖੇਤੀ ਮਾਰਕੀਟ ਦੀ ਪਾਲਿਸੀ, ਜਿਹਨੂੰ ਕਿਹਾ ਗਿਆ ਕਿ ਫੈਡਰਲ ਸਟਰਕਚਰ ਦੀ ਪਾਲਿਸੀ ਹੈ, ਰਾਜ ਸਰਕਾਰਾਂ ਕੇਂਦਰ ਦੀ ਉਸ ਡਰਾਫਟ ਪਾਲਿਸੀ ਦੇ ਮੁਤਾਬਕ ਆਪਣੀ ਪਾਲਿਸੀ ਬਣਾਉਣ। ਪਿਛਲੇ ਦਿਨਾਂ 'ਚ ਰਾਜ ਸਰਕਾਰ ਨੇ ਮਤਲਬ ਮੀਟਿੰਗਾਂ ਵੀ ਕੀਤੀਆਂ, ਗੁਰਮੀਤ ਸਿੰਘ ਖੁੱਡੀਆਂ ਨੇ ਕਿਸਾਨਾਂ ਨਾਲ ਮੀਟਿੰਗ ਕੀਤੀ ਸੀ ਤੇ ਹੋਰ ਸਟੇਕ ਹੋਲਡਰਾਂ ਨਾਲ ਵੀ ਕੀਤੀ, ਆੜ੍ਹਤੀਆਂ ਨਾਲ, ਸੈਲਰਾਂ ਵਾਲਿਆਂ ਨਾਲ, ਹੋਰਾਂ ਨਾਲ, ਔਰ ਸ਼ਾਇਦ ਮੈਂ ਮਜ਼ਦੂਰਾਂ ਨਾਲ ਮੀਟਿੰਗ ਅਜੇ ਵੀ ਨਹੀਂ ਸੁਣੀ ਕਿ ਉਹ ਕੀਤੀ ਸੀ ਕਿ ਨਹੀਂ ਕੀਤੀ ਸੀ, ਕਿਉਂਕਿ ਉਹ ਵੀ ਖੇਤ ਮਜ਼ਦੂਰ ਵੀ ਇਹਦਾ ਬਹੁਤ ਬੜਾ ਹਿੱਸਾ ਹੁੰਦੇ ਨੇ। ਉਹ ਹਾਸੀਆਗ੍ਰਸਤ ਜਿਹੜਾ ਇੱਕ ਸਾਈਡ ਹੈ ਉਹ ਸ਼ਾਇਦ ਅਜੇ ਨਹੀਂ ਨੋਟਿਸ ਦੇ ਵਿੱਚ ਆਈ, ਪਰ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਚਿੱਠੀ ਲਿਖ ਦਿੱਤੀ ਗਈ ਹੈ ਇਹ ਵੀ ਕੇਂਦਰ ਸਰਕਾਰ ਨੂੰ ਕਿ ਪੰਜਾਬ ਸਰਕਾਰ ਇਹਦੇ ਨਾਲ ਕਤਈ ਸਹਿਮਤ ਨਹੀਂ ਹੈ, ਇਹ ਫੈਡਰਲ ਸਟਰਕਚਰ ਤੇ ਹਮਲਾ ਹੈ ਔਰ ਗਵਰਨਮੈਂਟ ਆਫ ਇੰਡੀਆ ਨੂੰ ਇਹਨਾਂ 'ਚ ਦਖਲ ਅੰਦਾਜ਼ੀ ਸਗੋਂ ਨਹੀਂ ਕਰਨੀ ਚਾਹੀਦੀ ਖੇਤੀ ਦੀ ਮੰਡੀ ਔਰ ਇਹਦੇ ਮਾਮਲੇ 'ਚ। ਕਿਸਾਨ ਤੇ ਬਾਕੀ ਦੇ ਲੋਕ ਇਹ ਮਹਿਸੂਸ ਕਰਦੇ ਨੇ ਸਾਰੇ ਕਿ ਜਿਹੜੀ ਇਹ ਮੰਡੀ ਤੰਤਰ ਨੂੰ ਤੋੜਨ ਵਾਲੀ ਹੈ, ਬਰਬਾਦ ਕਰਨ ਵਾਲੀ ਹੈ, ਜਿੰਨਾ ਵੀ ਪੰਜਾਬ ਹਰਿਆਣਾ ਵਰਗਿਆਂ ਦੇ ਵਿੱਚ ਬਣਿਆ ਹੋਇਆ ਉਹ ਵੀ ਖਰਾਬ ਹੋ ਜਾਏਗਾ, ਨਵਾਂ ਤਾਂ ਕੀ ਬਣਨਾ। ਇਹ ਕਾਰਪੋਰੇਟ ਨੂੰ ਦੇਣ ਦਾ, ਉਹਦਾ ਕਬਜ਼ਾ ਕਰਨ ਦਾ ਖੇਤੀ ਤੇ ਉਹਨੂੰ ਰਸਤਾ ਤਿਆਰ ਕਰਦੀ ਹੈ ਉਹ ਸਾਰੇ ਮਾਮਲੇ। ਉਹਨਾਂ ਨੇ ਇਹ ਵੀ ਕਿਹਾ ਖੇਤੀਬਾੜੀ ਮੰਤਰੀ ਦਾ ਇੱਕ ਹੋਰ ਅੱਜ ਜਿਹੜੀ ਮੀਟਿੰਗ ਸੀ, ਵਰਚੁਅਲ ਮੀਟਿੰਗ ਕੇਂਦਰੀ ਖੇਤੀਬਾੜੀ ਮੰਤਰੀ ਨਾਲ, ਅੱਜ ਫੇਰ ਉਹਨਾਂ ਨੇ ਆਨਲਾਈਨ ਕਿਹਾ ਕਿ ਤੁਸੀਂ ਤੁਹਾਨੂੰ ਗੱਲਬਾਤ ਕਰਨੀ ਚਾਹੀਦੀ ਹੈ ਤੇ ਕਿਸਾਨਾਂ ਦੇ ਨਾਲ ਗਵਰਨਮੈਂਟ ਆਫ ਇੰਡੀਆ ਗੱਲਬਾਤ ਕਰਕੇ ਮਾਮਲੇ ਨੂੰ ਨਿਬੇੜੇ, ਇਹਨੂੰ ਹੋਰ ਨਾ ਜ਼ਿਆਦਾ ਵਧਾਏ, ਔਰ ਇਹ ਬਾਰਡਰ ਸਟੇਟ ਵੀ ਹੈ ਤੇ ਬਾਕੀ ਦੀਆਂ ਚੀਜ਼ਾਂ ਨੇ, ਇਸ ਗੱਲ ਕਰਕੇ ਵੀ ਕਹਿੰਦੇ ਨੇ। ਇਹ ਜੇ ਹਾਂ ਦਾ ਨਾਰਾ ਪੰਜਾਬ ਸਰਕਾਰ ਸ਼ਾਇਦ ਇਤੋਂ ਚਿੱਠੀ ਲਿਖੀ ਤੇ ਖੇਤੀ ਮੰਤਰੀ ਨੇ ਆਪਣੀ ਗੱਲ ਕਹਿ ਦਿੱਤੀ।
ਚਾਹੀਦਾ ਇਹ ਹੈ ਕਿ ਪੰਜਾਬ ਸਰਕਾਰ ਹੋਰ ਐਕਟਿਵ ਹੋਵੇ, ਵੈਸੇ ਪਹਿਲਾਂ ਤੋਂ ਹੋਣਾ ਚਾਹੀਦਾ ਸੀ। ਚੀਫ ਮਿਨਿਸਟਰ ਦੀ ਅਗਵਾਈ 'ਚ ਮਿਨਿਸਟਰ ਤੇ ਬਾਕੀ ਲੋਕ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਤੋਂ ਟਾਈਮ ਮੰਗਣ, ਉੱਥੇ ਜਾ ਕੇ ਮਿਲ ਕੇ ਦਸਤਾਵੇਜ਼ਾਂ ਸਮੇਤ ਆਪਣੀ ਗੱਲ ਕਹਿ ਕੇ ਆਉਣ, ਪਾਲਿਸੀ ਦੇ ਉੱਤੇ ਵੀ ਤੇ ਆਹ ਜਿਹੜਾ ਡੈਡਲੌਕ ਹੈ ਇਹਨੂੰ ਤੋੜਨ ਦੇ ਲਈ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਸ ਲੈਵਲ ਤੇ ਜਾਣਾ ਚਾਹੀਦਾ। ਔਰ ਇਸੇ ਢੰਗ ਨਾਲ ਨਹੀਂ ਮੰਨਦੇ ਤਾਂ ਇੱਕ ਪੋਲੀਟੀਕਲ ਲੜਾਈ ਲੜਨ ਦੀ ਲੋੜ ਹੈ ਤੁਰੰਤ, ਨਹੀਂ ਤਾਂ ਫਿਰ ਉਹ ਕੰਮ ਉਸੇ ਤਰੀਕੇ ਦੇ ਨਾਲ ਚੱਲਦਾ ਜਾਏਗਾ। ਤੇ ਇਹਦੇ 'ਚ ਅਗਲੀ ਗੱਲ ਜਿਹੜੀ ਪੰਥਕ ਮਾਮਲਿਆਂ ਦੇ ਵਿੱਚ ਚੱਲ ਰਹੀ, ਉਹ ਚੱਲ ਰਹੀ ਹੈ ਕਿ ਜਿਹੜਾ ਇੱਕ ਗਰੁੱਪ ਹੈ ਅਲੱਗ, ਦੋ ਇਹਨਾਂ ਚੋਣਾਂ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ, ਦੋ ਇਹੋ ਜਿਹੇ ਉਮੀਦਵਾਰ ਲੋਕਾਂ ਨੇ ਜਿਤਾਏ ਜਿਨ੍ਹਾਂ ਦੀ ਕੋਈ ਪਾਰਟੀ ਪਿੱਛੇ ਨਹੀਂ ਸੀ ਵੱਡੀ, ਕੋਈ ਹੋਰ ਗੱਲ ਨਹੀਂ ਸੀ, ਕੋਈ ਬੈਕਗ੍ਰਾਉਂਡ ਇਹੋ ਜਿਹੀ ਪੋਲੀਟੀਕਲ ਐਡੀ ਵੱਡੀ ਨਹੀਂ ਸੀਗੀ, ਜਿਹਦੇ ਚੋਂ ਇੱਕ ਸਰਬਜੀਤ ਸਿੰਘ ਫਰੀਦਕੋਟ ਤੋਂ, ਉਹ ਇਹ ਠੀਕ ਗੱਲ ਹੈ ਕਿ ਉਹ ਸ਼ਹੀਦ ਪਰਿਵਾਰ ਦੇ ਵਿੱਚੋਂ ਆਉਂਦੇ ਨੇ, ਬੇਅੰਤ ਸਿੰਘ ਦਾ ਬੇਟਾ ਸੀ, ਪਹਿਲਾਂ ਵੀ ਚੋਣ ਲੜੀ ਪਰ ਐਤਕੀ ਜਿਤਾਏ ਗਏ ਨੇ, ਪਹਿਲਾਂ ਨਹੀਂ ਸੀ ਜਿੱਤੇ। ਤੇ ਦੂਸਰਾ amritpal singh, ਉਹਨਾਂ ਨੂੰ ਖਡੂਰ ਸਾਹਿਬ ਤੋਂ ਜਿਤਾਇਆ ਗਿਆ ਤੇ ਉਹ ਵੱਡੇ ਮਾਰਜਨ ਨਾਲ ਲੜੇ। ਉਦੋਂ ਬਾਅਦ ਇਹ ਤਾਂ ਗੱਲ ਚੱਲ ਹੀ ਰਹੀ ਸੀ ਕਿ amritpal singh ਨੂੰ ਛੱਡਿਆ ਜਾਏ, ਪਰ ਉਹ ਯੂਏਪੀਏ ਤਹਿਤ ਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਹੁਣ ਜਿਹੋ ਜਿਹਾ ਹਾਲਾਤ ਹੈ, ਖਾਸ ਤੌਰ ਤੇ ਦੋ ਦਸੰਬਰ ਤੋਂ ਬਾਅਦ ਜਿਹੋ ਜਿਹਾ ਮਾਹੌਲ ਬਣਿਆ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਫਿਰ ਤੁਰ ਕੇ ਅੰਦਾਜ਼ਾ ਲਾਇਆ ਸ਼ਾਇਦ ਕਿ ਇੱਕ ਪੋਲੀਟੀਕਲ ਪਾਰਟੀ ਅਲੱਗ ਬਣਾ ਲਓ, ਅਕਾਲੀ ਦਲ ਦੀ ਸ਼ਾਇਦ ਜਗ੍ਹਾ ਲੈ ਲਏ ਉਹ। ਅਜੇ ਤੱਕ ਅਪਰੋਚ ਤਾਂ ਨਹੀਂ ਕਲੀਅਰ, ਹਜੇ ਤੱਕ amritpal singh ਉਹਨਾਂ ਦੀ ਤੇ ਉਹਨਾਂ ਦੇ ਗਰੁੱਪ ਦੀ ਵੀ ਅਪਰੋਚ ਇਹ ਨਹੀਂ ਕਲੀਅਰ ਕੀ ਉਹ ਕਿਹੜੇ ਪੋਲੀਟੀਕਲ ਗੋਲ ਨੂੰ ਲੈ ਕੇ ਪੋਲੀਟੀਕਲ ਪਾਰਟੀ ਬਣਾਉਣਾ ਚਾਹੁੰਦੇ। ਦੂਜੀ ਗੱਲ, ਜੇ ਉਹ ਪੋਲੀਟੀਕਲ ਪਾਰਟੀ ਬਣਾਉਣਾ ਚਾਹੁੰਦੇ ਨੇ, ਕੀ ਉਹ ਇਲੈਕਟੋਰਲ ਪ੍ਰੋਸੈਸ ਨੂੰ ਹੀ ਫਾਲੋ ਕਰਨਗੇ ਪੂਰੇ ਨੂੰ, ਜਾਂ ਇਹ ਤੋਂ ਅਲੱਗ ਵੀ ਲਾਈਨ ਸੋਚਦੇ ਨੇ ਜਾਂ ਸੋਚੀ ਜਾਏਗੀ? ਔਰ ਇਸੇ ਢੰਗ ਨਾਲ ਜੇ ਉਹ ਪੰਥ ਔਰ ਪੰਜਾਬ ਦੀ ਗੱਲ ਕਰਦੇ ਨੇ ਇਕੱਠੇ ਤੌਰ ਤੇ ਜੁੜ ਕੇ, ਜਿਵੇਂ ਕਿ ਉਹਨਾਂ ਦੇ ਪਿਤਾ ਤਰਸੇਮ ਸਿੰਘ ਹੋਣੀ ਕਰ ਰਹੇ ਨੇ ਹੁਣ ਇਹਨਾਂ ਦਿਨਾਂ ਦੇ ਵਿੱਚ, ਤਾਂ ਉੱਥੋਂ ਤਾਂ ਲੱਗਦਾ ਕਿ ਉਹ ਸ਼ਾਇਦ ਅਕਾਲੀ ਦਲ ਦਾ ਬਦਲ ਬਣਨਾ ਚਾਹੁੰਦੇ। ਪਰ ਜਦੋਂ ਕਿਤੇ ਗੱਲ ਆਉਂਦੀ ਹੈ ਮਿਲੀਟੈਂਟ ਦੀ, ਮੂਵਮੈਂਟ ਦੀ, ਹਥਿਆਰ ਦੀ, ਬਾਕੀ ਅਜੇ ਤੱਕ ਹੁਣ ਤਾਂ ਨਵਾਂ ਨਹੀਂ ਆਇਆ, ਪਰ amritpal singh ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਉਹਨਾਂ ਦੀ ਮਾਤਾ ਨੇ ਇਹ ਗੱਲ ਕਹੀ ਸੀ ਕਿ ਜਦੋਂ ਹੁਣ ਪੀਸਫੁਲ ਆ ਗਏ ਨੇ, ਤਾਂ ਉਹਨਾਂ ਉਹਨਾਂ ਦੇ ਵੱਲੋਂ ਇੱਕ ਰਿਬਟਲ ਆਇਆ ਸੀਗਾ ਜਿਹੜਾ ਦੂਜੇ ਪਾਸੇ ਸੀ। ਇਸ ਲਈ ਕਲੈਰਿਟੀ ਜਿਹੜੀ ਹੈ ਅਜੇ ਤੱਕ ਤਾਂ ਨਹੀਂ ਥਾਟ ਦੀ, ਉਹ ਤੋਂ ਬਾਅਦ ਹੋਣੀ ਹੈ ਜਦੋਂ ਕੋਈ ਪਾਰਟੀ ਜਿਹੜੀ ਵੱਲ ਨੂੰ ਉਹ ਚੱਲਣਗੇ। ਪਰ ਉਹਨਾਂ ਨੇ ਚੌਦਾਂ ਨੂੰ ਮਾਘੀ ਤੇ ਕਾਨਫਰੰਸ ਕਰਕੇ ਇੱਕ ਕਮੇਟੀ ਦੀ ਅਨਾਉਂਸਮੈਂਟ ਕਰਨ ਦਾ ਫੈਸਲਾ ਕੀਤਾ। ਬਤੌਰ ਸਰਬਜੀਤ ਸਿੰਘ ਹੋਣੀ, ਉਹਨਾਂ ਦਾ ਕਹਿਣਾ ਕਿ ਉਹ ਪਾਰਟੀ ਦਾ ਨਾਮ ਵੀ ਸ਼੍ਰੋਮਣੀ ਅਕਾਲੀ ਦਲ ਹੋਏਗਾ, ਬਰੈਕਟ 'ਚ ਅਨੰਦਪੁਰ ਹੋਏਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈਗਾ, ਅਕਾਲੀ ਦਲ ਉੱਨੀ ਸੌ ਵੀਹ ਵੀ ਆਲਰੇਡੀ ਹੈਗਾ, ਇਹ ਨਾਮ ਵੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਹੈਗਾ ਬਾਦਲ ਦੇ ਤੌਰ ਤੇ, ਹੋਰ ਕਈ ਦਲ ਬਣੇ ਹੋਏ ਨੇ।
ਸ਼ੇਰੇ ਪੰਜਾਬ ਦਲ ਵੀ ਹੋ ਗਿਆ, ਹੋਰ ਦਲ ਵੀ ਹੋ ਗਏ ਨੇ, ਪੰਥਕ ਸਫਾਂ ਦੇ ਵਿੱਚ ਕਾਫੀ ਨੇ, ਅਕਾਲੀ ਦਲ ਫਤਿਹ ਵੀ ਹੋ ਗਿਆ। ਇਹ ਪਤਾ ਨਹੀਂ ਕਿੰਨੇ ਅਜੇ ਨਾਮ ਹੈਗੇ ਨੇ ਜਿਹੜੇ ਨੇ, ਪਰ ਉਹਨਾਂ ਦਾ ਇੱਕ ਨਾਮ ਹੋਰ ਹੈ। ਉਦੋਂ ਬਾਅਦ ਉਹ ਕਹਿੰਦੇ ਲੋਕਾਂ ਕੋਲ ਜਾ ਕੇ ਅੱਗੇ ਪਾਰਟੀ ਕੀ ਹੋਏਗੀ ਕੀ, ਓਨਾ ਚਿਰ ਜਿੰਨਾ ਚਿਰ ਕਿਹਾ ਜਾਂਦਾ ਹੈ, ਉਹਨਾਂ ਦੇ ਫਾਦਰ ਤਰਸੇਮ ਸਿੰਘ ਹੋਣੀ ਇਹ ਕਹਿੰਦੇ ਨੇ ਕਿ ਜਿੰਨਾ ਚਿਰ amritpal singh ਹੋਣੀ ਬਾਹਰ ਨਹੀਂ ਆ ਜਾਂਦੇ, ਓਨਾ ਚਿਰ ਉਹ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾਉਣਗੇ। ਇਹਦਾ ਮਤਲਬ ਫਿਰ ਐਂ ਜੇ ਲੱਗਦਾ ਵੀ ਜੇ amritpal singh ਹੋਣੀ ਬਾਹਰ ਜਦੋਂ ਆ ਜਾਂਦੇ ਨੇ, ਫਿਰ ਉਸ ਪਾਰਟੀ ਦੀ ਅਗਵਾਈ ਪ੍ਰਧਾਨਗੀ ਦੇ ਤੌਰ ਤੇ ਉਹ ਕਰਨ। ਹੁਣ ਦੇਖਣ ਦਾ ਕੁਐਸਚਨ ਇਹ ਹੈ ਕਿ ਜਿਹੜੇ ਸਵਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਲੱਗਦੇ ਨੇ ਪਰਿਵਾਰ ਹੋਣ ਦਾ, ਜਿਹੜੇ ਸਵਾਲ ਇਹ ਲੱਗਦੇ ਨੇ ਇੱਕੋ ਪ੍ਰਧਾਨ ਦੇ ਬਾਰ-ਬਾਰ ਚੱਲਣ ਦਾ, ਜਿਹੜੇ ਇਹੋ ਜਿਹੇ ਨੇ ਕਿ ਇਹਨਾਂ ਨੂੰ ਆਪਣੇ ਪ੍ਰੋਗਰਾਮ ਤੇ ਆਪਣੇ ਸੰਵਿਧਾਨ 'ਚ ਨਜਿੱਠਣਗੇ, ਕਿੰਨੇ ਵਾਰ ਪ੍ਰਧਾਨ ਬਦਲਿਆ ਕਰੂਗਾ, ਕਿਸ ਢੰਗ ਨਾਲ ਚੋਣਾਂ ਹੋਇਆ ਕਰਨਗੀਆਂ, ਕਿਸ ਢੰਗ ਨਾਲ ਉਹ ਪਰਿਵਾਰਵਾਦ ਦੇ ਦਾਇਰੇ 'ਚ ਨਾ ਆਏ, ਇਹ ਗੱਲ ਉਸ ਪਾਰਟੀ ਤੋਂ ਦੇਖੀ ਜਾਏਗੀ। ਦੂਜੀ, ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਮਾਘੀ ਤੇ ਕਾਨਫਰੰਸ ਕਰ ਰਿਹਾ, ਉਹਦਾ ਇਕੱਠ ਵੀ, ਉੱਥੇ ਹੋਣ ਵਾਲੇ ਐਲਾਨ ਵੀ ਤੇ ਬਾਕੀ ਚੀਜ਼ਾਂ ਵੀ ਲੋਕਾਂ ਦੀ ਨਜ਼ਰ 'ਚ ਉਸ ਲੈਵਲ ਦੇ ਉੱਤੇ ਰਹਿਣਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਇਹ ਤੋਂ ਅਗਲੀ ਗੱਲ, ਗੁਰਪਤਵੰਤ ਸਿੰਘ ਪੰਨੂ ਦਾ ਨਾਮ ਬਾਰ-ਬਾਰ ਆਉਂਦਾ, ਕਿਉਂਕਿ ਉਹ ਕਦੇ ਰੈਫਰੈਂਡਮ ਦੇ ਨਾਂ ਤੇ, ਕਦੇ ਇਸ਼ਤਿਹਾਰ ਦੇ ਦਿੰਦੇ ਨੇ ਕਿਸੇ ਨਾ ਕਿਸੇ ਰੂਪ 'ਚ, ਕਦੇ ਸੋਸ਼ਲ ਮੀਡੀਆ ਤੇ ਕਿਸੇ ਨੂੰ ਥ੍ਰੈਟ ਕਰਨ ਦੇ ਨਾਂ ਤੇ ਕਿ ਫਲਾਨੇ ਮਿਨਿਸਟਰ ਨੂੰ, ਫਲਾਨੇ ਕੇਂਦਰੀ ਮੰਤਰੀ ਨੂੰ, ਫਲਾਨੇ ਪੰਜਾਬ ਦੇ ਲੋਕਾਂ ਨੂੰ, ਉਹ ਕਈਆਂ ਨੂੰ ਟਾਰਗੇਟ ਬਣਾ ਕੇ ਇਹ ਗੱਲ ਕਰਦੇ ਨੇ। ਸਿੱਖਸ ਫਾਰ ਜਸਟਿਸ ਜਥੇਬੰਦੀ ਦੇ ਮੁੱਖ ਬੁਲਾਰੇ ਦੇ ਤੌਰ ਤੇ ਮੰਨਿਆ ਜਾਂਦਾ। ਪਿਛਲੇ ਸਮੇਂ ਤੋਂ ਦੋਨੋਂ ਜਥੇਬੰਦੀ ਵੀ ਔਰ ਪੰਨੂ ਵੀ ਬੈਨ ਕੀਤੇ ਹੋਏ ਸੀ। ਹੁਣ ਪਿਛਲੇ ਨੌਂ ਜੁਲਾਈ ਦੋ ਹਜ਼ਾਰ ਚੌਵੀ ਕੇਂਦਰ ਸਰਕਾਰ ਨੇ ਦੁਬਾਰਾ ਉਹ ਟੈਨਿਓਰ ਵਧਾਤਾ ਕਿ ਅਗਲੇ ਪੰਜ ਸਾਲ ਲਈ ਗੁਰਪਤਵੰਤ ਪੰਨੂ ਤੇ ਸਿੱਖਸ ਫਾਰ ਜਸਟਿਸ ਤੇ ਨੂੰ ਅੱਤਵਾਦੀ ਜਥੇਬੰਦੀ ਕਰਾਰ ਦਿੰਦੇ ਹੋਏ, ਅੱਤਵਾਦੀ ਵਿਅਕਤੀ ਕਰਾਰ ਦਿੰਦੇ ਹੋਏ ਇਹਨੂੰ ਪੰਜ ਸਾਲਾਂ ਲਈ ਇਹਦੇ ਤੇ ਹੋਰ ਬੈਨ ਲਾਇਆ ਜਾਂਦਾ। ਪਰ ਉਹ ਇੱਕ ਟ੍ਰਿਬਿਊਨਲ ਕੋਲ ਆਉਂਦਾ। ਅੱਜ ਨੋਟੀਫਿਕੇਸ਼ਨ ਇਹ ਹੈ ਕਿ ਉਹ ਨੋਟੀਫਿਕੇਸ਼ਨ ਨੂੰ ਮਾਨਤਾ ਮਿਲ ਗਈ ਹੈ ਜਿਹੜਾ ਗਵਰਨਮੈਂਟ ਆਫ ਇੰਡੀਆ the C. Justice Punjab Delhi high court ਦੇ ਜੱਜ ਸਾਹਿਬ ਨੇ ਦੀ ਅਗਵਾਈ ਦੇ ਵਿੱਚ ਟ੍ਰਿਬਿਊਨਲ ਬਣਦਾ, ਔਰ ਇਸ ਯੂਏਪੀਏ ਦੇ ਕੇਸਾਂ ਦੇ ਵਿੱਚ ਜਾਂ ਬੈਨ ਜੋ ਕਰਦੇ ਨੇ ਉਹਨਾਂ ਕੇਸਾਂ ਦੇ ਵਿੱਚ ਇੱਕੋ ਇੱਕ ਟ੍ਰਿਬਿਊਨਲ ਹੀ ਹੁੰਦਾ ਜਿਹੜਾ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਬਾਰ-ਬਾਰ ਬਹਿੰਦਾ, ਤਿੰਨ ਮਹੀਨਿਆਂ 'ਚ ਦੇਖਦਾ ਕਿ ਇਹ ਜਾਇਜ਼ ਹੈ ਜਾਂ ਨਜਾਇਜ਼ ਹੈ ਜੋ ਵੀ ਗਵਰਨਮੈਂਟਾਂ ਨੇ ਕੇਸ ਦਰਜ ਕੀਤੇ। ਉਸ ਟ੍ਰਿਬਿਊਨਲ ਨੇ ਸਹੀ ਪਾਤੀ ਆ, ਉਹ ਕਹਿੰਦਾ ਸਬੂਤ ਤੇ ਤੱਥ ਤੇ ਦਸਤਾਵੇਜ਼ ਜਿਹੜੇ ਪੇਸ਼ ਕੀਤੇ ਗਏ ਨੇ ਇਹਨਾਂ 'ਚ ਬਿਲਕੁਲ ਇਹ ਬਣਦਾ ਕਿ ਉਹਨਾਂ ਤੇ ਪੰਜ ਸਾਲ ਲਈ ਵਧਾ ਦਿੱਤੀ ਜਾਵੇ।
ਉਹ ਦਸਤਾਵੇਜ਼ਾਂ 'ਚ ਕੀ ਹੈ? ਉਹ ਕਹਿੰਦੇ ਇਹਨਾਂ ਦਾ ਗੁਰਪਤਵੰਤ ਪੰਨੂ ਉਹਨਾਂ ਦਾ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਗੜਬੜ ਫੈਲਾਉਣ ਦਾ ਨਜ਼ਰ ਹਮੇਸ਼ਾ ਹੀ ਇਰਾਦਾ ਹੈ। ਇਹ ਬੱਬਰ ਖਾਲਸਾ ਨਾਲ ਵੀ, ਖਾਲਿਸਤਾਨ ਕਮਾਂਡੋ ਫੋਰਸ ਨਾਲ ਵੀ, I S I ਨਾਲ ਵੀ, ਹੋਰਾਂ ਇਹੋ ਜਿਹੇ ਗਰੁੱਪਾਂ ਨਾਲ ਵੀ ਲਗਾਤਾਰ ਜੁੜੇ ਹੋਏ ਨੇ ਜਿਹੜੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਮਤਲਬ ਖਾਲਿਸਤਾਨੀ ਐਂਗਲ, ਖਾਲਿਸਤਾਨੀ ਐਂਗਲ ਬਾਰ-ਬਾਰ ਪੰਜਾਬ ਦੇ ਵਿੱਚ ਉਭਾਰਿਆ ਤੇ ਗੱਲ ਕੀਤੀ ਜਾਂਦੀ ਹੈ। ਉਸੇ ਐਂਗਲ ਨਾਲ ਕਦੇ ਹਰਦੀਪ ਸਿੰਘ ਨਿੱਜਰ ਦਾ ਮਾਮਲਾ ਆਇਆ, ਜਿਹੜੇ ਚ ਰੌਲਾ ਲਗਾਤਾਰਤਾ ਦਾ ਪੈ ਰਿਹਾ ਕੈਨੇਡਾ ਦੇ ਨਾਲ, ਜਿਹਦੇ ਚ ਸੰਬੰਧ ਵਿਗੜੇ ਹੋਏ ਨੇ। ਔਰ ਗੁਰਪਤਵੰਤ ਸਿੰਘ ਪੰਨੂ ਦੇ ਮਾਮਲੇ 'ਚ ਜੋ ਅਮਰੀਕਨ ਸਿਟੀਜ਼ਨ ਹੈ, ਉੱਥੇ ਈਵਨ ਭਾਰਤ ਦੀ ਵੱਡੀ ਏਜੰਸੀ ਜਿਹੜੀ ਰਾਅ, ਉਹ ਵੀ ਉਹਨੂੰ ਕਟਹਿਰੇ 'ਚ ਉਹਨਾਂ ਨੇ ਖੜੇ ਕੀਤਾ ਕਿ ਰਾਅ ਦੇ ਮੁਤਾਬਕ ਉਹਨਾਂ ਦੇ ਕਿਸੇ ਅਧਿਕਾਰੀ ਦਾ ਨਾਂ ਲੈ ਕੇ ਵੀ ਤੇ ਬਾਕੀਆਂ ਦਾ ਵੀ ਨਾਮ ਲੈ ਕੇ ਇਹ ਸੀ ਕਿ ਉਹ ਸ਼ਾਮਲ ਨੇ, ਉਹਨਾਂ ਨੇ ਇੱਕ ਕਤਲ ਦੀ ਸਾਜ਼ਿਸ਼ ਕੀਤੀ। ਇਹ ਕੇਸ ਤਾਂ ਅਮਰੀਕਾ ਦੀ ਇੱਕ ਅਦਾਲਤ 'ਚ ਚੱਲ ਰਿਹਾ, ਉੱਥੇ ਭਾਰਤ ਸਹਿਯੋਗ ਵੀ ਕਰ ਰਿਹਾ ਉਸ ਜਾਂਚ ਦੇ ਵਿੱਚ ਕੀ ਹੈ ਕੀ ਨਹੀਂ, ਉਹਨਾਂ 'ਚ ਫੜੋ ਫੜੀ ਵੀ ਹੋਈ ਹੈ, ਕੁਝ ਅੱਗੇ ਟਰਾਇਲ ਦੇ ਤੌਰ ਦੇ ਉੱਤੇ ਚੱਲ ਰਿਹਾ। ਹੁਣ ਇਹ ਟਕਰਾਅ ਵੀ ਇਹ ਇੰਟਰਨੈਸ਼ਨਲ ਵਰਤਾਰੇ ਦੇ ਵਿੱਚ ਜਦੋਂ ਦੇਖਿਆ ਜਾਂਦਾ ਤਾਂ ਇਹਦਾ ਮਤਲਬ ਪੰਥਕ ਮਾਮਲੇ ਜਿਹੜੇ ਕਾਫੀ ਨਾਜ਼ੁਕ ਦੌਰ ਦੇ ਵਿੱਚ ਨੇ, ਪੰਜਾਬ ਦੇ ਵਿੱਚ ਵੀ, ਡਾਇਸਪੋਰਾ ਦੇ ਵਿੱਚ ਵੀ, ਓਵਰਆਲ ਵੱਖ-ਵੱਖ ਕੰਟਰੀ ਦੇ ਵਿੱਚ। ਉਹਦੇ ਲਈ ਜਿਹੜੀ ਕੋਈ ਪੰਥਕ ਧਿਰ ਆਏਗੀ ਉਹਨਾਂ ਮਾਮਲਿਆਂ ਨਾਲ ਕਿਵੇਂ ਨਜਿੱਠੇਗੀ, ਕਿਵੇਂ ਕਰੇਗੀ, ਕਿਸ ਤਰੀਕੇ ਦੀ ਹੈ, ਉਹ ਆਪਣੇ ਆਪ ਉਦੋਂ ਬਾਅਦ ਦੇ ਸਵਾਲ ਨੇ। ਔਰ ਯੂਏਪੀਏ ਜਾਂ ਇਹੋ ਜਿਹੇ ਜਿਹੜੇ ਐਕਟ ਨੇ, ਉਹ ਐਕਟ ਕਿੰਨੇ ਕੁ ਬਿਹਤਰ ਕਿਸੇ ਕੀ ਉਹਨਾਂ ਐਕਟਸ ਦੇ ਤਹਿਤ ਬਿਲਕੁਲ ਵਾਜਬ ਗੱਲ ਹੁੰਦੀ ਹੈ ਜਾਂ ਬਹੁਤ ਸਾਰੇ ਨਿਰਦੋਸ਼ ਵੀ ਫੜ ਕੇ ਅੰਦਰ ਕੀਤੇ ਜਾਂਦੇ ਨੇ। ਜਿਵੇਂ ਪਹਿਲਾਂ ਟਾਡਾ ਸੀ, ਫਿਰ ਪੋਟਾ ਆਇਆ ਤੇ ਫਿਰ ਯੂਏਪੀਏ ਆਇਆ, ਇਹ ਸਾਰੇ ਇੱਕੋ ਨੇਚਰ ਦੇ ਨੇ। ਹਾਲਾਂਕਿ ਇਹਨਾਂ ਕਾਨੂੰਨਾਂ ਨੂੰ ਬੇਹੱਦ ਜਿਹੜੇ ਹਿਊਮਨ ਰਾਈਟਿਸਟ ਨੇ, ਜਿਹੜੇ ਮਨੁੱਖੀ ਅਧਿਕਾਰਾਂ ਦੇ ਮੁੱਦਈ ਨੇ ਜਾਂ ਸੰਵਿਧਾਨ ਦੀ ਵਿਆਖਿਆ ਕਰਨ ਦੇ ਲਈ ਜਾਣੇ ਜਾਂਦੇ ਵੱਡੇ ਦਿਮਾਗ ਨੇ, ਬਹੁਤ ਸਾਰੇ ਲੋਕ ਇਹਨਾਂ ਨੂੰ ਸੰਵਿਧਾਨ ਦੀ ਬੁਨਿਆਦੀ ਭਾਵਨਾ ਦੇ ਖਿਲਾਫ ਵੀ ਗਿਣਦੇ ਔਰ ਉਹ ਖਿਲਾਫ ਗਿਣ ਕੇ ਇਹਦੇ ਖਿਲਾਫ ਆਵਾਜ਼ ਵੀ ਉਠਾਉਂਦੇ ਨੇ, ਪਰ ਲਗਾਤਾਰ ਅਜੇ ਬਹੁਤ ਵੱਡੀ ਆਵਾਜ਼ ਕੋਈ ਨਹੀਂ, ਕਿਉਂਕਿ ਯੂਏਪੀਏ ਦੇ ਤਹਿਤ ਇਹ ਸਾਰੇ ਅੰਦਰ ਨੇ, ਡਿਬਰੂਗੜ੍ਹ ਜੇਲ੍ਹ 'ਚ ਨੇ। ਹਾਲਾਂਕਿ ਇੱਥੇ ਕੋਈ ਬਹੁਤ ਵੱਡਾ ਮੁਕੱਦਮਾ ਇਹ ਤੋਂ ਪਹਿਲਾਂ ਮਤਲਬ ਉਹਨਾਂ ਕੋਲ ਨਹੀਂ ਸੀ ਅੰਮ੍ਰਿਤਪਾਲ ਉਹਨਾਂ ਦੇ ਖਿਲਾਫ ਜਾਂ ਬਾਕੀਆਂ ਦੇ ਖਿਲਾਫ। ਔਰ ਇਸੇ ਢੰਗ ਦੇ ਨਾਲ ਖੱਬੇ ਪੱਖੀ ਬੁੱਧੀਜੀਵੀ, ਜਿਨ੍ਹਾਂ ਨੂੰ ਅਰਬਨ ਨਕਸਲੀਆਂ ਦਾ ਨਾਮ ਦਿੱਤਾ ਜਾਂਦਾ ਲਗਾਤਾਰ ਹਮੇਸ਼ਾ ਹੀ, ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਇਹ ਗੱਲ ਕੀਤੀ ਜਾਂਦੀ ਹੈ, ਔਰ ਉਹਨਾਂ ਨੂੰ ਵੀ ਬਹੁਤ ਸਾਰੇ ਅੰਦਰ ਨੇ ਯੂਏਪੀਏ ਕੇਸ ਦੇ ਵਿੱਚ। ਭੀਮਾ ਕੋਰੇਗਾਂਵ ਦਾ ਕੇਸ ਉਹਦੇ ਵਿੱਚ ਸਭ ਤੋਂ ਜ਼ਿਆਦਾ ਯੂਨੀਕ ਹੈ ਔਰ ਉਹਦੇ ਚ ਕਿੰਨੇ ਹੀ ਬੰਦੇ ਨੇ, ਸੁਧਾ ਭਾਰਦਵਾਜ ਤੋਂ ਲੈ ਕੇ ਪਹਿਲਾਂ ਗੌਤਮ ਨੌਲਖਾ ਜਿਹੜਾ, ਇਸੇ ਢੰਗ ਦੇ ਨਾਲ ਹੋਰ ਕਿੰਨੇ ਬੰਦੇ, ਇੱਕ ਈਸਾਈ ਪਾਦਰੀ ਜਿਹੜੇ ਅੰਦਰ ਚਲੇ ਗਏ, ਮਤਲਬ ਉਹ ਇਸੇ ਕਰਕੇ ਉਹਨਾਂ ਦੀ ਅੰਦਰ ਇਹ ਮੌਤ ਹੋ ਗਈ ਹੈ।
ਕਿ ਉਹਨਾਂ ਨੂੰ ਇਲਾਜ ਵੀ ਪ੍ਰੋਪਰ ਨਹੀਂ ਮਿਲ ਰਿਹਾ, ਕਿਉਂਕਿ ਇਹਦੇ ਚ ਬਹੁਤ ਸਾਰੇ ਜ਼ਮਾਨਤਾਂ ਨਹੀਂ ਮਿਲਦੀਆਂ ਛੇਤੀ, ਇਹੋ ਜਿਹਾ ਕਾਨੂੰਨ ਹੈ। ਅਦਾਲਤਾਂ ਵੀ ਕਈ ਵਾਰ ਪਾਬੰਦ ਹੋ ਜਾਂਦੀਆਂ ਨੇ ਅਦਾਲਤਾਂ ਜਿਹੜਾ, ਕਿਉਂਕਿ ਜਦੋਂ ਕੈਬਨਿਟ ਜਾਂ ਕਾਨੂੰਨ ਇਹੋ ਜਿਹਾ ਬਣਾਤਾ ਤੁਸੀਂ ਇਹਦੇ 'ਚ ਦਖਲ ਨਹੀਂ ਦੇ ਸਕਦੇ, ਏਜੰਸੀ ਨੂੰ ਪਹਿਲਾਂ ਪੁੱਛਣਾ, ਉਹਦੀ ਸਹਿਮਤੀ ਜ਼ਰੂਰੀ ਹੈ, ਤਾਂ ਆਟੋਮੈਟਿਕਲੀ ਉਹ ਕਾਨੂੰਨਾਂ ਨੂੰ ਫਿਰ ਮੰਨਿਆ ਜਾਂਦਾ ਕਿ ਜਿਹੜੀ ਅਦਾਲਤ ਨੂੰ ਵੀ ਨਿਰਪੱਖ ਉਸ ਲੈਵਲ ਤੇ ਨਹੀਂ ਛੱਡਦੀ ਫੈਸਲਾ ਕਰਨ ਦੇ ਵਿੱਚ, ਜ਼ਮਾਨਤ ਦੇ ਵਿੱਚ, ਤਾਂ ਕੀ ਉਹ ਸੰਵਿਧਾਨ ਦੀ ਬੁਨਿਆਦੀ ਭਾਵਨਾ ਦੇ ਅਨੁਕੂਲ ਹੈ ਜਾਂ ਨਹੀਂ ਹੈ। ਇਹ ਡਿਬੇਟ ਵੀ ਇਹਦੇ ਚੋਂ ਛਿੜਦੀ ਹੈ ਜਿਹੜੀ ਬਾਕੀ ਦੇ ਮਾਮਲੇ ਸਾਰੇ ਆਉਂਦੇ ਨੇ ਕਿਸੇ ਨਾ ਕਿਸੇ ਰੂਪ ਵਿੱਚ। ਇਸ ਲਈ ਇਹ ਵੱਡੇ ਮਾਮਲੇ ਆ ਜਿਨ੍ਹਾਂ ਨਾਲ ਪੰਜਾਬ ਜੂਝ ਰਿਹਾ। ਖੇਤੀ ਖੇਤਰ ਦਾ ਕੀ ਬਣੂਗਾ ਆਉਣ ਵਾਲੇ ਦਿਨਾਂ ਦੇ ਵਿੱਚ, ਖੇਤੀ ਦੇ ਵੱਖ-ਵੱਖ ਜਿਹੜੇ ਉਹਦੇ ਵਿੱਚ ਪਸਾਰ ਨੇ, ਜਿਹਦੇ 'ਚ ਗਵਰਨਮੈਂਟ ਆਫ ਇੰਡੀਆ ਲਗਾਤਾਰ ਆਪਣੀ ਗੱਲ ਪੁਗਾ ਰਹੀ ਹੈ, ਉਹ ਮਾਰਕੀਟਿੰਗ ਪਾਲਿਸੀ ਲਿਆ ਰਹੀ ਹੈ, ਕਦੇ ਵਾਟਰ ਪਾਲਿਸੀ ਆਪਣੇ ਤਰੀਕੇ ਨਾਲ, ਕਦੇ ਕੁਝ ਹੋਰ, ਜਿਹੜੀ ਫੈਡਰਲ ਸਟਰਕਚਰ ਤੇ ਕਰਾਰੀ ਸੱਟ ਮਾਰ ਰਹੀਆਂ ਚੀਜ਼ਾਂ ਨੇ ਲਗਾਤਾਰ। ਤਾਂ ਸੂਬਿਆਂ ਤੇ ਕੇਂਦਰ ਦੇ ਰਿਸ਼ਤੇ ਕਿਹੋ ਜਿਹੇ ਹੋਣ, ਇਹ ਆਉਣ ਵਾਲੇ ਦਿਨਾਂ 'ਚ ਬਹੁਤ ਮਹੱਤਵਪੂਰਨ ਹੋਏਗਾ ਪੰਜਾਬ ਦੇ ਵਿੱਚ ਤੇ ਦੇਸ਼ ਦੇ ਵਿੱਚ। ਤੇ ਜਿਹੜੀਆਂ ਖੇਤਰੀ ਪਾਰਟੀਆਂ ਦੇ ਹੈਗੀਆਂ ਨੇ ਉਹਨਾਂ ਦੇ ਲਈ ਇਹ ਸ਼ਾਇਦ ਉਭਾਰ ਦਾ ਕਾਰਨ ਵੀ ਬਣ ਸਕਦਾ ਆਉਣ ਵਾਲੇ ਦਿਨਾਂ 'ਚ, ਜਿਵੇਂ ਪਹਿਲਾਂ ਨਾਈਨਟੀਜ਼ ਦੇ ਵਿੱਚ ਬਣਿਆ ਸੀ ਕਿ ਖੇਤਰੀ ਪਾਰਟੀਆਂ ਮਿਲ ਕੇ ਕੁਝ ਹੋਰ ਛੋਟੀਆਂ ਪਾਰਟੀਆਂ ਸਰਕਾਰਾਂ ਯੂਨੀਅਨ ਗਵਰਨਮੈਂਟ ਤੱਕ ਵੀ ਚਲੀਆਂ ਗਈਆਂ ਸੀ, ਯੂਨਾਈਟਿਡ ਫਰੰਟ ਸਰਕਾਰ ਤੱਕ। ਇਹ ਸਾਰੇ ਮਾਮਲੇ ਨੇ ਆਉਣ ਵਾਲੇ ਦਿਨਾਂ 'ਚ ਦੇਖਣ ਵਾਲੇ ਨੇ, ਪਰ ਇਹ ਅਸੀਂ ਇਹਨਾਂ ਗੱਲਾਂ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ। ਤੁਸੀਂ ਜੋ ਵੀ ਤੁਹਾਡੀ ਫੀਡਬੈਕ ਹੋਵੇ ਉਹ ਵੀ ਦਿੰਦੇ ਰਿਹਾ ਕਰੋ। ਬਹੁਤ ਬਹੁਤ ਧੰਨਵਾਦ, ਤੁਸੀਂ ਦੇਖਦੇ ਰਹੋ Pulaangh।